ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਹੀਫਰ ਵੱਛੀਆਂ ਸੇਲ ਲਈ ਲੈ ਕੇ ਆਏ ਆ ਤੇ ਆਜੋ ਆਪਾਂ ਕਰਦੇ ਆ ਬਾਈ ਨਾਲ ਗੱਲਬਾਤ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ ਜੀ?
ਵਧੀਆ ਬਾਈ, ਠੀਕ ਠਾਕ।
ਠੀਕ ਆ, ਨਾਮ ਤੇ ਐਡਰੈਸ ਬੋਲ ਦਿਓ ਜੀ।
ਨਾਮ ਬਾਈ ਮੇਰਾ ਨਾਇਬਾ, ਬਾਦੀਆਂ ਕੋਠੇ, ਪਿੰਡ ਢਿੱਲਵਾਂ ਬਾਈ। ਨੇੜੇ ਆਲੀਕਾ ਰਹਿ ਗਿਆ। ਢਿੱਲਵਾਂ ਪਿੰਡ ਆ, ਉਹ ਗੁਰਦੁਆਰੇ ਕੋਲ ਸੜਕ ਆਉਂਦੀ ਹੈ ਸਿੱਧੀ ਆਲੀਕਾ ਨੂੰ, ਉਹਦੇ ਤੇ ਆਪਣੇ ਕੋਠੇ ਪੈਂਦੇ ਆ, ਬਾਦੀਆਂ ਕੋਠੇ।
ਜ਼ਿਲ੍ਹਾ ਆਪਾਂ ਨੂੰ ਬਰਨਾਲਾ।
ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਠੀਕ ਆ ਵੀਰੇ।
ਹਾਂ।
ਮੋਬਾਈਲ ਨੰਬਰ ਬੋਲ ਦਿਓ ਆਪਣਾ।
ਮੋਬਾਈਲ ਨੰਬਰ ਹੈਗਾ 88725 30105।
ਠੀਕ ਆ, ਕਿੰਨੀਆਂ ਹੀਫਰ ਵੱਛੀਆਂ ਅੱਜ ਆਪਾਂ?
ਬਾਈ ਆਪਣੇ ਕੋਲੇ ਨੌ ਵੱਛੀਆਂ ਤਾਂ ਆਪਣੀਆਂ ਛੋਟੀਆਂ, ਇੱਕ ਵੱਡੀ ਆ, ਮਤਲਬ ਕਿ ਤਕਰੀਬਨ ਹੋਊਗੀ ਉਹ ਵੱਡੀ ਹੋ ਕੇ ਸਾਂਭਰੀ ਵੀ ਆ।
ਗੱਬਣ ਤੋਕੜ ਆ?
ਹਾਂ, ਗੱਬਣ, ਹਾਂ, ਗੱਬਣ, ਗੱਬਣ ਆ ਬਾਈ। 3.5 ਮਹੀਨਿਆਂ ਦੀ ਗੱਬਣ ਆ।
ਠੀਕ ਆ ਬਾਈ।
ਹਾਂ।
ਤੇ ਇਧਰੋਂ ਸ਼ੁਰੂ ਕਰ ਦਈਏ ਫਿਰ?
ਹਾਂ ਬਾਈ, ਇਧਰੋਂ ਕਰ ਲਓ।
ਠੀਕ ਆ, ਮੋਬਾਈਲ ਨੰਬਰ ਆਪਣਾ ਕਿੰਨਾ ਹੈਗਾ?
88725 30105।
ਠੀਕ ਆ ਬਾਈ। ਇਹ ਜਿਹੜੀ ਆਪਾਂ ਵੱਛੀ ਦੇਖ ਰਹੇ ਹਾਂ ਬਾਈ, ਕਿੰਨੇ ਕੁ ਟਾਈਮ ਦੀ ਹੈਗੀ?
ਇਹ ਬਾਈ ਹੈਗੀ ਆ ਤਕਰੀਬਨ 10-11 ਮਹੀਨਿਆਂ ਦੀ ਵੱਛੀ।
10-11 ਮਹੀਨਿਆਂ ਦੀ। ਠੀਕ ਆ। ਟੀਕੇ ਟੂਕੇ ਬਾਰੇ ਤਾਂ ਨਹੀਂ ਆਪਾਂ ਨੂੰ ਪਤਾ?
ਨਹੀਂ ਬਈ, ਟੀਕੇ ਟੂਕੇ ਬਾਰੇ ਕੋਈ ਪਤਾ ਨਹੀਂ, ਘਰੋਂ ਹੁਣ ਅੱਜ ਕੱਲ੍ਹ ਉਹ ਟੀਕਾ ਅਗਲਾ ਚੰਗੇ ਭਰਾਉਂਦਾ। ਵਧੀਆ ਵੱਛੀ ਆ, ਮਤਲਬ ਕਿ ਇਹੋ ਜਿਹੀ ਗੱਲਬਾਤ ਨਹੀਂ।
ਕਿਆ ਬਾਤਾਂ ਬਾਈ, ਫੇਸ ਚੈੱਕ ਕਰਾ ਨਾ, ਪ੍ਰਿੰਟ ਚੈੱਕ ਕਰ ਲਓ, ਸੁਨੱਖ ਪੁਣਾ ਚੈੱਕ ਕਰ ਲਓ ਵੱਛੀ 'ਚ, ਕਿਆ ਬਾਤਾਂ ਹਨਾ। ਪੂਰੀ ਸਮੀ ਵੀ ਵੱਛੀ ਆ ਨਾ?
ਹਾਂ ਹਾਂ ਬਾਈ, ਪੂਰੀ ਵਧੀਆ।
2-3 ਮਹੀਨੇ ਬਾਈ ਹੋਰ ਸਾਂਭ ਲਈ, ਟੀਕਾ ਲੈ ਲੂਗੀ ਵੱਛੀ। ਬਾਕੀ ਆਪਾਂ ਥਣ ਚੈੱਕ ਕਰਾਣਾ, ਥਣ ਬਾਈ ਚਾਰ ਹੀ ਹੋਣਗੇ?
ਚਾਰ ਹੀ ਆ ਬਾਈ, ਚਾਰ ਹੀ ਆ।
ਠੀਕ ਆ, ਥਣ ਬਾਈ ਨਾ ਬਾਈ ਚਾਰ ਹੀ ਹੋਣਗੇ ਸਾਰੀਆਂ ਵੱਛੀਆਂ ਦੇ। ਥਣ ਆਪਾਂ ਨੇੜੇ ਤੋਂ ਚੈੱਕ ਕਰਵਾ ਦਿੰਦੇ ਆ। ਕਿਆ ਬਾਤਾਂ ਬਾਈ, ਝੋਲੀ ਬਹੁਤ ਚੰਗੀ ਆ ਯਾਰ, ਹਨਾ? ਥਣ ਬਾਈ ਬਹੁਤ ਚੰਗਾ ਰੱਖਿਆ ਹੋਇਆ। ਕੀ ਮੁੱਲ ਆ ਫਿਰ ਬਾਈ ਦੇਣ ਲੈਣੇ ਦਾ?
ਬਾਈ ਮੁੱਲ ਇਹਦਾ ਦੇਣ ਲੈਣ 18,000 ਰੁਪਈਆ ਬਾਈ।
ਮਾਣ ਤਾਣ ਹੋ ਜੂ ਥੋੜਾ?
ਹਾਂ ਬਾਈ, ਮਾਣ ਤਾਣ ਤਾਂ ਕਰਾਂਗੇ ਆਏ ਬਾਈ।
ਠੀਕ ਆ, ਅੱਗੇ 2 ਨੰਬਰ ਤੇ ਬਾਈ।
2 ਨੰਬਰ ਤੇ ਵੀ ਬਾਈ ਜਰਸੀ ਵੱਛੀ ਆ ਆਪਣੀ, HF ਆ।
HF,
ਹਾਂ, ਬਹੁਤ ਚੰਗੀ ਵੱਛੀ ਆ। ਇਹਦੀ ਵੀ ਉਮਰ ਹੋਊਗੀ ਬਸ ਸਾਲ ਦੇ ਨੇੜੇ ਤੋਂ 10-11 ਮਹੀਨੇ ਦੀ ਹੋਊ ਬਾਈ।
ਠੀਕ ਆ।
ਹਾਂ।
ਪ੍ਰਿੰਟ ਪ੍ਰਿੰਟ ਕਿਆ ਬਾਤ ਫੇਸ ਚੈੱਕ ਕਰ ਲਓ ਬਾਈ, ਕਿਆ ਬਾਤਾਂ, ਬਰੀਡ ਆ ਬਾਈ।
ਹਾਂ, ਬਹੁਤ ਸੋਹਣੀ ਵੱਛੀ ਆ। ਪੂਰੀ ਪੂਰੀ
ਕਿਆ ਬਾਤਾਂ ਹਨਾ। ਪੂਰੀ ਮਤਲਬ ਕਿ ਬੋਦੀ ਚੈੱਕ ਕਰ ਲਓ, ਕਿਆ ਬਾਤਾਂ ਆ। ਥਣ ਚਾਰ ਹੀ ਆ ਇਹਦੇ ਬਾਈ?
ਇਹਦੇ ਬਾਈ ਮਾੜੀਆਂ ਜਿਹੀਆਂ ਦੋ ਨਿਸ਼ਾਨੀਆਂ ਜਾਂ ਕੋਈ ਬਾਹਲੀਆਂ ਨਹੀਂ।
ਠੀਕ ਆ।
ਮਤਲਬ ਕਿ ਵੱਡੀਆਂ। ਹਾਂ, ਵੱਛੀ ਸੋਹਣੀ ਆ।
ਤੋਰ ਦੋ ਬਾਈ। ਬਾਈ ਸਮੀ ਪਲੀ ਚੈੱਕ ਕਰ ਲਓ, ਫੁੱਲ ਆ ਗਈ ਕਰਮਾਂ ਵਾਲੀ, ਫੁੱਲ ਬਰੀਡ ਆ। ਤੇ ਆਪਾਂ ਥਣ ਨੇੜੇ ਤੋਂ ਚੈੱਕ ਕਰਾਉਂਦੇ ਆ। ਰੋਕ ਦੇ ਬਾਈ ਮਾੜੀ ਜੀ, ਥਣ ਚੈੱਕ ਕਰਾ ਦਈਏ ਆਪਾਂ। ਥਣ ਬਾਈ ਚੈੱਕ ਕਰ ਲਓ, ਕਿਆ ਬਾਤਾਂ ਬਾਈ, ਗੁਲਾਬੀ ਗੁਲਾਬੀ ਥਣ ਲੱਗਾ ਵਾ ਹਨਾ। ਬਹੁਤ ਚੰਗਾ। ਲੈ ਚੱਲੋ। ਇਹਦਾ ਬਾਈ ਫਿਰ ਕੀ ਮੁੱਲ ਆ?
ਇਹਦਾ ਬਾਈ 18,000 ਰੁਪਏ, ਆਪਾਂ ਮੁੱਲ ਜਾਇਜ਼ ਹੀ ਕਰਾਂਗੇ ਸਾਰੀਆਂ ਦੇ ਬਾਈ।
ਠੀਕ ਆ। ਮੁੱਲ ਬਾਈ ਕਹਿੰਦਾ ਬਾਈ ਜਮਾ ਜਾਇਜ਼ ਹੋਣਗੇ। ਤੇ ਇਹਦਾ ਵੀ 18,000 ਹੈ?
ਹਾਂਜੀ ਬਾਈ ਜੀ।
ਠੀਕ ਆ ਬਾਈ। ਅੱਗੇ ਬਾਈ 3 ਨੰਬਰ ਤੇ।
ਉਹ ਵੀ ਬਾਈ HF ਵੱਛੀ ਆ। ਤੇ ਵਧੀਆ ਵੱਛੀ ਆ, ਪੂਰੀ ਵਧੀਆ ਦੇ। ਇਹਦੀ ਵੀ ਉਮਰ ਹੋਊਗੀ ਬਾਈ 8 ਕੁ ਮਹੀਨੇ, 7 ਹੋਵੇ, 8 ਹੋਵੇ।
ਠੀਕ ਆ।
ਇੱਥੇ, ਹਾਂ।
ਤੇ ਦੁੱਧ ਦਾ ਰਿਕਾਰਡ ਬਾਈ ਆਪਾਂ ਨੂੰ ਪਤਾ?
ਦੁੱਧ ਦਾ ਬਾਈ ਉਹ ਲਾ ਲਾ ਯਾਰ, ਚੰਗੀਆਂ ਕਹਿ ਕੇ ਦਿੱਤੀਆਂ, 25-26 ਲੀਟਰ ਵਾਲੀਆਂ ਤਾਂ ਹੈਗੀਆਂ ਇਹ ਮਤਲਬ ਕਿ।
ਠੀਕ ਹੈ ਬਾਈ।
ਤੇ ਦੁੱਧ ਉਹ ਸੇਵਾ ਦਾ ਯਾਰ, ਜੇ ਪਾਲੂ ਕੋਈ ਫੇਰ ਹੀ ਆ, ਹਨਾ।
ਸੇਵਾ ਦਾ ਬਾਈ।
ਹਾਂ।
ਬਾਕੀ ਇਹ ਚ ਵੀ ਵੱਛੀ ਸੁਨੱਖ ਪੁਣਾ ਚੈੱਕ ਕਰ ਲਓ, ਪ੍ਰਿੰਟ ਚੈੱਕ ਕਰ ਲਓ। ਤੇ ਫੋਟ ਸੰਗ ਤਾਂ ਨਹੀਂ ਬਾਈ ਇਹਦੇ ਕੋਈ?
ਨਹੀਂ ਬਾਈ, ਇਹਦੇ ਕੋਈ ਨਹੀਂ।
ਠੀਕ ਆ, ਬਾਕੀ ਆਪਾਂ ਚੈੱਕ ਕਰਾ ਦਿੰਦੇ ਆ।
ਇਹਦੇ ਬਈ, ਇਹਦੇ ਹਚਾਈ ਇਹਦੇ ਹੈਗੀਆਂ ਮਾੜੀਆਂ ਜਿਹੀਆਂ ਨਿਸ਼ਾਨੀਆਂ, ਕੋਈ ਬਾਹਲੀਆਂ ਨਹੀਂ।
ਨਿਸ਼ਾਨੀਆਂ ਮਾੜੀਆਂ।
ਹਾਂ ਹਾਂ, ਮਾੜੀਆਂ ਜਿਹੀਆਂ।
ਮਾੜੀਆਂ ਮਾੜੀਆਂ ਬਾਈ ਨਿਸ਼ਾਨੀਆਂ, ਉਹ ਇਹਨਾਂ ਦਾ ਕੋਈ ਚੱਕਰ ਨਹੀਂ ਕਿਉਂਕਿ ਇਹ ਚੱਲਦੀਆਂ ਵੀ ਨਹੀਂ, ਕਿ ਨਹੀਂ ਬਾਈ?
ਹਾਂ।
ਬਾਕੀ ਬੱਸੀ ਚੌੜੀ ਚੈੱਕ ਕਰ ਲਓ, ਉਮਰ ਦੇ ਹਿਸਾਬ ਨਾਲ ਕੱਦ ਬਹੁਤ ਆ ਹਨਾ।
ਹਾਂ ਬਾਈ, ਬਹੁਤ ਹੈ।
ਇਹਦਾ ਬਾਈ ਫਿਰ ਮੁੱਲ ਕੀ ਆ?
ਇਹਦਾ ਵੀ ਬਾਈ 18,000 ਹੀ ਹੈ ਯਾਰ।
18,000? ਠੀਕ ਆ ਬਾਈ, ਮੌਕੇ ਤੇ ਮਾਣ ਤਾਣ ਹੋ ਜੇ ਥੋੜਾ?
ਹਾਂ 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 ਬਾਈ, ਮਾਣ ਤਾਣ ਜ਼ਰੂਰ ਕਰਾਂਗੇ।
ਠੀਕ ਆ, ਇਹਦਾ ਵੀ ਮੁੱਲ ਬਾਈ ਕਹਿੰਦਾ 18,000 ਆ। ਤੇ ਅੱਗੇ ਬਾਈ 4 ਨੰਬਰ।
ਇਹ ਵੀ ਬਾਈ HF ਚ ਆ ਗਈ ਹੈ, ਲਾਲ ਡੱਬੀ ਆ ਗਈ।
ਠੀਕ ਆ।
ਹਾਂ, ਇਹ ਵੀ ਬੱਚੀ ਚੰਗੀ ਆ, ਚਾਰ ਹੀ ਥਣ ਆ ਇਹਦੇ। ਤੇ ਬਹੁਤ ਸੋਹਣੀ ਬੱਚੀ ਆ।
ਬੱਚੇ ਦੀ ਬਾਈ ਕੁਆਲਿਟੀ ਚੈੱਕ ਕਰ ਲਓ, ਮੈਂ ਕਹਿਣਾ ਕਿਆ ਬਾਤ ਆ, ਕੁਆਲਿਟੀ ਬਹੁਤ ਚੰਗੀ ਆ ਯਾਰ।
ਹਾਂ ਹਾਂ ਬਾਈ, ਬਹੁਤ ਵਧੀਆ ਬੱਚੀ ਆ। ਇਹਦੀ ਉਮਰ ਹੋਊਗੀ ਬਾਈ 6 ਮਹੀਨੇ ਲਾ ਲਾ ਬਸ ਇੱਥੇ ਜੀ।
ਠੀਕ ਆ। ਕੱਦ ਬਹੁਤ ਆ, ਲੰਮੀ ਲੰਮੀ ਬਹੁਤ ਆ।
ਹਾਂ, ਬਹੁਤ ਸੋਹਣੀ ਬੱਚੀ ਆ ਬਾਈ।
ਲੰਮੀ ਬਾਈ ਚੈੱਕ ਕਰ ਲਓ, ਫੁੱਲ ਆ। ਤੇ ਇਹਦਾ ਬਾਈ ਫਿਰ ਕੀ ਮੁੱਲ ਰਹੂ?
ਇਹਦਾ ਵੀ ਬਾਈ ਉਹ ਤਾਂ 18 ਹੀ ਆਪਣਾ, ਇਹ ਚੋਂ ਮਾਣ ਤਾਨ ਵੱਧ ਕਰ ਦਿਆਂਗੇ ਥੋੜਾ ਜਿਹਾ।
ਠੀਕ ਆ। ਮੁੱਲ ਬਾਈ ਕਹਿੰਦਾ ਇਹਦਾ ਵੀ 18 ਤੇ ਬਾਈ ਮਾਣ ਤਾਣ ਜ਼ਰੂਰ ਕਰ ਦਿਆਂਗੇ। ਜੇ ਆਪਾਂ ਗੱਲ ਕਰੀਏ ਟੌਪ ਦੀ ਬੱਚੇ ਆ ਸਾਰੇ ਕਿ ਨਹੀਂ ਬਾਈ?
ਹਾਂ ਬਾਈ, ਪੂਰੀਆਂ ਵਧੀਆ।
ਥਣ ਇਹਦੇ ਆਪਾਂ ਨੇੜੇ ਤੋਂ ਚੈੱਕ ਕਰਾਉਂਦੇ ਆ ਬਾਈ। ਲੈ ਬਾਈ ਚੈੱਕ ਕਰ ਲਓ, ਕਿਆ ਬਾਤ ਆ, ਬਹੁਤ ਸੋਹਣਾ ਥਣ ਲੱਗਾ ਵਾ, ਝੋਲੀ ਬਹੁਤ ਚੰਗੀ ਆ ਨਾ।
ਇਦੋਂ ਅਗਲੀ ਵੀ ਬਾਈ HF ਚ ਹੀ ਆ ਗਈ।
5 ਨੰਬਰ ਆ ਗਈ।
ਹਾਂ। ਤੇ ਇਹਦਾ ਵੀ ਤੂੰ ਆ ਲਾ ਲਾ ਵੀ ਆਪਣਾ ਬੱਚੀ ਚੰਗੀ ਆ, ਕਾਲਾ ਵਾਧਾ ਚ ਡੱਬ ਹੈਗੀ ਆ ਚਿੱਟੀ। ਬੱਚੀ ਚੰਗੀ ਆ, ਚਾਰ ਹੀ ਥਣ ਆ।
ਕਈ ਵਾਰ ਅਗਲੇ ਨੂੰ ਕਾਲਾ ਰੰਗ ਪਸੰਦ ਹੁੰਦਾ ਨਾ।
ਹਾਂ ਹਾਂ, ਬਹੁਤ ਪਲੀ ਹੋਈ ਬੱਚੀ ਆ।
ਮੈਂ ਕਹਿਣਾ ਕਿਆ ਬਾਤ ਆ ਬਾਈ, ਬੇਲ ਬੂਲ ਲੰਮੀ ਲੰਮੀ।
ਇਹ ਵੀ 7 ਕੁ ਮਹੀਨਿਆਂ ਦੀ ਬੱਚੀ ਆ ਬਾਈ।
ਠੀਕ ਆ, ਇਹ ਵੀ 7 ਕੁ ਮਹੀਨਿਆਂ ਦੀ ਆ ਬਾਈ ਕਹਿੰਦਾ। ਲੰਮੀ ਲੰਮੀ ਵੀ ਬਹੁਤ ਆ।
ਬਹੁਤ ਲੰਮੀ ਬੱਚੀ ਆ ਬਾਈ। ਚਾਰ ਹੀ ਥਣ ਆ ਬਾਈ।
ਠੀਕ ਆ, ਚਾਰ ਹੀ ਥਣ ਆ। ਬਾਕੀ ਬਾਈ ਆਪਾਂ ਨੇੜੇ ਤੋਂ ਚੈੱਕ ਕਰਵਾਵਾਂਗੇ ਤੇ ਤੋਰਾ ਤਾਰਾ ਚੈੱਕ ਕਰ ਲਓ, ਕਿਆ ਬਾਤ ਆ। ਬਾਕੀ 3-3, 4-4 ਮਹੀਨੇ ਸਾਂਭ ਕੇ ਟੀਕੇ ਦੇ ਕਾਬਲ ਹੀ ਆ ਹਨਾ।
ਕਾਬਲ ਆ, ਕਾਬਲ ਆ ਬਾਈ। ਬਾਈ ਤੂੰ ਐ ਲਾ ਲਾ ਖਾਣ ਪੀਣ ਨੂੰ ਚੰਗੀਆਂ, ਦੇਖ ਲੈ ਚਾਰ ਪਾਇਆ ਵਾ, ਚੱਕੀ ਤੁਰੀਆਂ ਜਾਂਦੀਆਂ।
ਇਹਦਾ ਬਾਈ ਫਿਰ ਕੀ?
ਇਹਦਾ ਵੀ ਬਾਈ 18,000 ਹੀ ਆ ਯਾਰ।
ਇਹਦਾ ਵੀ 18,000।
ਬੱਚੀ ਚੰਗੀ ਆ ਬਾਈ, ਪੂਰੀ ਵਧੀਆ।
ਲੈ ਬਾਈ ਚੈੱਕ ਕਰ ਲਓ, ਕਿਆ ਬਾਤ ਆ ਥਣ।
ਹੁਣ ਬਾਈ ਆ ਗਈਆਂ ਚਾਰ ਆਪਣੇ ਕੋਲ ਜਰਸੀਆਂ, ਦੋ ਕਾਲੀਆਂ, ਇੱਕ ਕੌਫੀ ਆ, ਇੱਕ ਲਾਲ ਆ।
ਠੀਕ ਆ।
ਹਾਂ, ਇਹ ਵੀ ਆ ਬੱਚਾ ਛੋਟਾ। ਇਹ ਤਾਂ ਤੂੰ ਐ ਲਾ ਲਾ ਵੀ 4-5 ਮਹੀਨਿਆਂ ਦਾ ਬੱਚਾ ਹੀ ਆ।
ਮੈਂ ਕਹਿਣਾ ਯਾਰ ਬਰੀਡ ਚੈੱਕ ਕਰ ਲਓ, ਟੋਆ ਚੈੱਕ ਕਰ ਲਓ ਤੇ ਬਾਈ ਫੇਸ ਚੈੱਕ ਕਰ ਲਓ, ਕਿਆ ਬਾਤ ਆ। ਉਮਰ ਦੇ ਹਿਸਾਬ ਨਾਲ ਕੱਦ ਬਾਈ ਬਹੁਤ ਆ ਹਨਾ।
ਹਾਂ, ਪੂਰੀ ਵਧੀਆ ਬਾਈ। ਪੂਰੀ ਪਲੀ ਵੀ ਬੱਸੀ ਆ, ਚਾਰ ਹੀ ਥਣ ਆ ਇਹਦੇ।
ਠੀਕ ਆ।
ਹਾਂ।
ਲੰਮੀ ਲੰਮੀ ਬਾਈ ਚੈੱਕ ਕਰ ਲਓ ਬੱਸੀ, ਕਿਆ ਬਾਤ ਆ। ਕਾਫੀ ਕਲਰ ਜਰਸੀ ਆ ਗਈ ਹਨਾ। ਬਰੀਡ ਚੈੱਕ ਕਰ ਲਓ ਤੇ ਬੱਸੀ ਦੀ ਖੜਨੀ ਖੁੜਨੀ ਚੈੱਕ ਕਰ ਲਓ ਹਨਾ।
ਪੂਰੀ ਵਧੀਆ ਬੱਸੀ।
ਕਿਸੇ ਪੱਖ ਤੋਂ ਖੋਈਂਦੀ ਨਹੀਂ।
ਹਾਂ।
ਬਾਕੀ ਆਪਾਂ ਥਣ ਇਹਦੇ ਵੀ ਚੈੱਕ ਕਰਾਣੇ ਆ। ਲੈ ਚੱਲ ਬਾਈ, ਕੋਈ ਗੱਲ ਨਹੀਂ। ਇਹਦਾ ਫਿਰ ਕੀ ਮੁੱਲ ਰਹੂ?
ਇਹਦਾ ਬਾਈ ਮੁੱਲ ਕਰਦੇ ਆ ਆਪਾਂ 13,000 ਰੁਪਏ ਹੀ ਹੈ ਯਾਰ ਇਹਦਾ। ਕੁਆਲਿਟੀ ਬਹੁਤ ਆ, ਚੱਲ ਛੋਟੀ ਹੋਈ, ਆਪਾਂ ਮੁੱਲ ਘਟਾ ਦਿੰਦੇ ਆ ਯਾਰ ਇਹਦਾ।
ਠੀਕ ਆ। ਇਹਦਾ ਮੁੱਲ 13,000?
ਹਾਂ।
ਲੈ ਬਾਈ ਥਣ ਇਹਦੇ ਵੀ ਚੈੱਕ ਕਰਵਾ ਦਿੰਦੇ, ਬਹੁਤ ਸੋਹਣਾ ਥਣ ਲੱਗਾ, ਪੂਰੀ ਵਿੱਥੀ ਦਾ ਥਣ ਲੱਗਿਆ ਵਾਗਾ।
ਆ ਵੀ ਜਰਸੀ ਆ ਗਈ ਬਾਈ ਕਾਲੇ ਰੰਗ ਚ।
7 ਨੰਬਰ ਬੱਚਾ ਆ ਗਿਆ।
ਹਾਂ, 7 ਨੰਬਰ ਬਾਈ। ਬਹੁਤ ਵਧੀਆ ਬੱਸੀ ਆ।
ਉਹਦੇ ਨਾਲੋਂ ਵੱਡੀ ਆ ਨਾ ਇਹ?
ਇਹ ਵੱਡੀ ਆ ਉਹਦੇ ਨਾਲੋਂ, ਉਮਰ ਚ ਹੋਊਗੀ ਇਹ 7 ਕੁ ਮਹੀਨਿਆਂ ਦੀ ਲਾ ਲਓ।
ਤੋਰ ਦੇ ਇਹਨੂੰ ਬਾਈ ਬਾਹਰ ਨੂੰ। ਤੋਰਾ ਬਾਈ ਚੈੱਕ ਕਰ ਲਓ, ਕਿਆ ਬਾਤ ਆ।
ਇੱਕ ਤਾਂ ਅੱਜ ਨਵ੍ਹਾਈਆਂ ਨੂੰ ਐ ਠੰਡ ਹੋ ਗਈ ਯਾਰ।
ਥਣ ਚੈੱਕ ਕਰਾ ਦੇ ਬਾਈ ਇਹਦੇ।
ਬਣਿਆ ਵਾ ਹਨਾ। ਲੈ ਬਾਈ, ਥਣ ਚੈੱਕ ਕਰ ਲਓ, ਮੈਂ ਕਹਿਣਾ ਕਿਆ ਬਾਤ ਆ ਹਨਾ। ਥਣ ਬਹੁਤ ਚੰਗਾ ਲੱਗਿਆ ਵਾ, ਇੰਚ ਇੰਚ ਦਾ ਥਣ ਤਾਂ ਯਾਰ ਹੋਣਾ ਹਨਾ।
ਹਾਂ, ਹੈਗਾ ਬਾਈ, ਹੈਗਾ।
ਇਹਦਾ ਬਾਈ ਫਿਰ ਕੀ ਮੁੱਲ ਆ?
ਇਹਦਾ ਬਾਈ ਆਪਾਂ ਕੇਰਾਂ 18,000 ਰੁਪਏ ਕਰਦੇ ਆ ਬਾਈ।
ਠੀਕ ਆ।
ਹਾਂ।
ਇਹਦਾ ਮੁੱਲ ਵੀ ਬਾਈ ਕਹਿੰਦਾ 18,000 ਰੁਪਏ ਹੀ ਆ, ਬਾਕੀ ਮਾਣ ਤਾਣ ਹੋ ਜੂ ਥੋੜਾ ਘਣਾ।
ਹਾਂ ਹਾਂ ਬਾਈ, ਮਾਣ ਤਾਣ ਤਾਂ ਆਏ ਬੰਦੇ ਦਾ ਜ਼ਰੂਰ ਕਰਾਂਗੇ ਯਾਰ।
ਤੇ ਅੱਗੇ ਬਾਈ 8 ਨੰਬਰ ਤੇ ਇਹ ਜਰਸੀ ਹੈ ਤਾਂ ਉਹ ਵੀ ਥੋੜੀ ਜਿਹੀ ਕਾਫੀ ਕਲਰ ਚ ਆ ਹਨਾ।
ਹਾਂ, ਇਹ ਕਾਫੀ ਚ ਆ ਗਈ ਬਾਈ। ਬਹੁਤ ਸੋਹਣੀ ਆ ਬੱਸੀ।
ਰੰਗ ਰੂਪ ਬਾਈ ਚੈੱਕ ਕਰਾ ਪਹਿਲਾਂ ਤਾਂ ਲਿਆ ਕੇ ਮਾਰ ਕੇ, ਮੈਂ ਕਹਿਣਾ ਕਿਆ ਬਾਤਾਂ, ਘੋੜੀ ਵਰਗੀ।
ਹਾਂ, ਜਮਾ ਤੂੰ ਦੇਖ, ਘੋੜੀ ਵਰਗੀ ਹੈ ਯਾਰ।
ਰੰਗ ਦੀ ਸ਼ਾਈਨਿੰਗ ਬਹੁਤ ਆ ਹਨਾ।
ਹਾਂ, ਮੈਂ ਕਿਹਾ ਬਹੁਤ ਸੋਹਣੀ ਆ।
ਚਮਕ ਬਾਈ ਵੱਛੀ ਦੇ ਚੈੱਕ ਕਰ ਲਓ, ਕਿਆ ਬਾਤਾਂ। ਪਿੱਛੇ ਤੋਂ ਖੜਨੀ ਖੁੜਨੀ ਚੈੱਕ ਕਰ ਲਓ, ਕਿਆ ਬਾਤਾਂ ਹਨਾ। ਐ ਨਹੀਂ ਹੈਗੀ ਵੀ ਲਮਕਣੇ ਸਰੀਰ ਦੀ ਆ ਜਮਾ। ਤੇ ਥਣ ਆਪਾਂ ਇਹਦੇ ਵੀ ਚੈੱਕ ਕਰਾਉਂਦੇ ਆ ਬਾਈ, ਕਿਆ ਬਾਤਾਂ ਹੀ ਆ। ਬਾਕੀ ਸਮੀ ਪਲੀ ਚੈੱਕ ਕਰ ਲਓ,
ਬਹੁਤ ਸੋਹਣੀ ਬੱਸੀ ਆ ਬਾਈ।
ਫੁੱਲ ਬਰੀਡ ਆ ਹਨਾ।
ਫੁੱਲ ਫੁੱਲ ਬਾਈ ਜਮਾ ਐਨ।
ਇਹਦਾ ਫਿਰ ਬਾਈ ਕੀ ਮੁੱਲ ਆ?
ਇਹਦਾ ਵੀ ਬਾਈ 18,000 ਰੁਪਏ ਹੀ ਆ।
18,000 ਰੁਪਈਆ। ਲੈ ਬਈ ਇਹਦੇ ਵੀ ਆਪਾਂ ਝੋਲੀ ਚੈੱਕ ਕਰਾਉਂਦੇ ਆ, ਕਿਆ ਬਾਤਾਂ, ਬਹੁਤ ਸੋਹਣੀ ਝੋਲੀ ਆ ਹਨਾ। ਗੱਭਣਾਂ ਵਰਗੀ ਝੋਲੀ ਤਾਂ ਕਰਮ ਵਾਲੀ ਹੁਣ ਲਈ ਬੈਠੀ। ਅੱਗੇ ਬਾਈ ਲਾਸਟ 9 ਨੰਬਰ ਆ ਗਈ ਇਹ।
ਇਹ 9 ਨੰਬਰ ਆ ਗਈ ਬੱਸੀ ਬਾਈ। ਇਹ ਵੀ ਲਾਲ ਰੰਗ ਚ ਪਿਓਰ ਪੰਜਾਬ ਵਾਲੀ ਆਪਣੀ ਜਰਸੀ ਹੈ, ਕੱਦ ਕਾਠ ਬਹੁਤ ਹੈ।
ਮੈਂ ਕਹਿੰਦਾ ਕਿਆ ਬਾਤਾਂ ਬਾਈ।
8 ਮਹੀਨਿਆਂ ਦਾ ਬੱਚਾ ਹੋਊ ਬਾਈ ਇਹ ਵੀ।
ਠੀਕ ਆ, 8 ਮਹੀਨੇ ਬਾਈ ਇਹਦੀ ਬਾਈ ਕਹਿੰਦਾ ਉਮਰ ਆ।
ਹਾਂ,
ਬਾਕੀ ਲੰਮੀ ਚੈੱਕ ਕਰ ਲਓ, ਥਣ ਆਪਾਂ ਨੇੜੇ ਤੋਂ ਚੈੱਕ ਕਰਵਾਉਣੇ ਆ ਬਾਈ, ਝੋਲੀ ਚੈੱਕ ਕਰਵਾ ਦਈਏ ਮਾੜੀ ਜਿਹੀ, ਰੋਕ ਲਾ ਇੱਥੇ।
ਥਣ ਦੇਖ ਬਾਈ, ਇੰਚੀ ਇੰਚੀ ਦੇ ਹੋਣ ਲੱਗੇ ਹੋਏ।
ਮੈਂ ਕਹਿਣਾ ਕਿਆ ਬਾਤਾਂ ਯਾਰ ਹਨਾ, ਥਣ ਹੀ ਬਹੁਤ ਚੰਗਾ ਲੱਗਿਆ ਬਾਈ।
ਹਾਂ, ਬਹੁਤ ਸੋਹਣੀ ਹੈ ਬੱਸੀ। ਹਾਂ,
ਤੁਸੀਂ ਐ ਮੰਨ ਲਓ ਵੀ ਗੱਭਣਾਂ ਦੇ ਥਣ ਨਹੀਂ ਹੁੰਦਾ ਇਹ ਜਿਹਾ ਜਿਹੇ ਹੁਣ।
ਹਾਂ ਬਾਈ, ਤੇ ਬਹੁਤ ਸੋਹਣੀ ਬੱਸੀ ਹੈ
ਲੈ ਬਾਈ ਚੈੱਕ ਕਰ ਲਓ। ਇਹਦਾ ਬਾਈ ਕੀ ਮੁੱਲ ਆ? ਫੁੱਲ ਮਸਤੀ ਕਰਦੀ ਆ ਹਨਾ।
ਬਾਈ। ਇਹਦਾ ਵੀ 18,000 ਹੀ ਹੈ ਯਾਰ, ਪਤਾ ਸੇਲ ਲਾਤੀ ਅੱਜ।
ਠੀਕ ਆ, ਆਫਰ ਹੀ ਆ, ਜਿਹੜਾ ਲੈ ਗਿਆ ਲੈ ਗਿਆ।
ਔਰ ਹਾਂ, ਆਫਰ ਹੀ ਹੈ।
ਤੇ ਜੇ ਕੋਈ ਬਾਈ ਜੋੜਾ ਜੋੜਾ ਇਕੱਠਾ ਲੈਂਦਾ ਜਾਂ ਮਤਲਬ ਕਿ ਕੋਈ ਇਕੱਠੀਆਂ ਪੰਜ ਚਾਰ ਇਕੱਠੀਆਂ ਲੈਂਦਾ
ਫਿਰ ਆਪਾਂ ਮਾਣ ਤਾਣ ਬਾਈ ਕਰਦੇ ਆਂ, ਕੋਈ ਗੱਲ ਨਹੀਂ, ਵਧੀਆ ਕਰਦੇ ਆਂ।
ਵੀ ਖੁੱਲਾ ਹੋ ਜੂ ਫਿਰ ਥੋੜਾ ਜਿਹਾ।
ਹਾਂ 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 ਹਾਂ, ਠੀਕ ਠੀਕ ਆ।
ਠੀਕ ਆ ਬਾਈ। ਬਾਈ ਕਹਿੰਦਾ ਜੇ ਕੋਈ ਮਤਲਬ ਇਕੱਠੀਆਂ ਲੈਂਦਾ ਤਾਂ ਉਹ ਮਾਨਤਾ।
ਹਾਂ, ਮਾਣ ਤਾਣ ਕਰਾਂਗੇ ਬਾਈ, ਜ਼ਰੂਰ ਕਰਾਂਗੇ।
ਠੀਕ ਆ,
ਉਹ ਵੀ ਕਰਾਂਗੇ ਆਪਾਂ ਮਾਣ ਤਾਣ ਇਕੱਠੀਆਂ ਤੇ ਉਦੋਂ ਬਾਅਦ ਵੱਧ ਕਰ ਦਿਆਂਗੇ ਯਾਰ।
ਠੀਕ ਆ ਬਾਈ, ਇਕੱਠੀਆਂ ਜੇ ਬਾਈ ਕਹਿੰਦਾ ਊਂ ਵੱਧ ਕਰ ਦਿਆਂਗੇ। ਤੇ ਇਹਦੀ ਕੀ ਡਿਟੇਲ ਆ ਬਾਈ ਜਿਹੜੀ ਗੱਭਣ?
ਬਾਈ ਇਹ ਬੱਸੀ ਹੈ, ਕਾਲੇ ਰੰਗ 'ਚ ਹੈ ਪਿਓਰ, ਤੇ ਇਹ 3.5 ਮਹੀਨਿਆਂ ਦੀ ਗੱਭਣ।
ਠੀਕ ਆ।
ਹਾਂ, ਇਹ ਅੱਜ ਹੀ ਆਪਣੇ ਕੋਲੇ ਮਾੜਾ ਜਿਹਾ ਓਪਰਾ ਕਰਦੀ ਆ ਤੇ ਪੂਰੀ ਵਧੀਆ ਬੱਸੀ ਆ, ਪਲੀ ਹੋਈ ਆ। ਤੇ ਤੂੰ ਐ ਲਾ ਲਾ ਵੀ 5-6 ਮਹੀਨਿਆਂ ਨੂੰ ਇਹ ਤਾਂ ਸੂਈ ਪੈਣਾ ਨੇ, ਪਹਿਲੇ ਸੂਈ ਪੈਣਾ।
ਸੂਈ ਪੈਣਾ। ਤੇ ਬਾਈ ਜੇ ਕੋਈ ਆਪਦੀ ਤਸੱਲੀ ਕਰਾਉਣੀ ਚਾਹੁੰਦਾ ਹੋਵੇ?
ਹਾਂ ਪੂਰੀ। ਹਾਂ, ਕਰਕੇ ਬਈ ਚੈੱਕ ਪਾਸ ਕਰਾ ਕੇ, ਆਪਣੇ ਚੈੱਕ ਕਰਾ ਕੇ ਲਿਜਾ ਸਕਦਾ ਬਈ ਆਪਾਂ ਤੋਂ।
ਠੀਕ ਆ। ਇਹ ਬਾਈ ਜਰਸੀ ਚ ਆ ਗਈ ਹੈ ਨਾ।
ਹਾਂ, ਜਰਸੀ ਜੀ ਚ ਆ ਗਈ ਬਈ। ਇਹ ਉਪਰਾ ਮੰਦੀ ਅੱਜ ਹੀ ਆਈ ਆ ਬਈ ਥੋੜਾ ਜਿਹਾ।
ਬੱਚੇ ਠੀਕ ਆ ਬਾਈ। ਥਣ ਚਾਰ ਹੀ ਆ।
ਹਾਂ, ਚਾਰ ਹੀ ਆ ਬਈ।
ਥਣ ਬਾਈ ਕਹਿੰਦਾ ਬਾਈ ਚਾਰ ਹੀ ਆ। ਫੇਸ ਚੈੱਕ ਕਰ ਲਓ, ਕਿਆ ਬਤਾ।
ਹਾਂ,
ਤੋਰੋਗੇ ਬਾਈ ਖੋਲ ਕੇ ਕਿ ਨਹੀਂ?
ਬਹੁਤ ਚੱਲ ਬਈ, ਥੋੜੀ ਆ, ਕੋਈ ਕਮੀਜ਼ ਆ ਪੈ ਗਿਆ ਥੋੜੇ ਭਾਈ ਦੀਆਂ ਯਾਰ।
ਵੀ ਤਿਲਕਣਾ ਪਵੇ ਨਾ।
ਹਾਂ, ਤਿਲਕ ਨਾ ਪਵੇ ਯਾਰ।
ਅਹੀਂ ਆਪਾਂ ਬਾਈ ਝੋਲੀ ਚੈੱਕ ਕਰਵਾ ਦਿੰਦੇ ਆ।
ਹੂੰ ਹੂੰ
ਝੋਲੀ ਕਰਮ ਵਾਲੀ ਦੀ ਬਹੁਤ ਕਮਾਲ ਦੀ ਆ।
ਤੇ ਬਾਈ ਕੀ ਮੁੱਲ ਆ ਇਹਦਾ?
ਇਹਦਾ ਬਾਈ 32,000 ਰੁਪਏ ਦੇਣ ਮਾਨਤਾਨ ਕਰਾਂਗੇ ਬਾਈ ਜ਼ਰੂਰ।
ਮਾਨਤਾਨ। ਠੀਕ ਆ। ਇਹਦਾ ਬਾਈ ਕਹਿੰਦਾ 32,000 ਮੁੱਲ ਆ। ਤੇ ਕਿੰਨਾ ਕੁ ਬਾਈ ਦੁੱਧ ਜਿਹਾ ਦੇ ਦੂ ਐਸਟੀਮੇਟ ਜਾਂ?
ਐਸਟੀਮੇਟ ਬਾਈ ਇਹਦਾ ਦੁੱਧ ਵੀ ਮੱਝਾਂ ਵਰਗਾ ਹੋਊਗਾ, ਮਤਲਬ ਕਿ 20 ਕੁ ਲੀਟਰ ਤੱਕ ਦੇ ਸਕਦੀ ਆ ਦੁੱਧ, ਉਦੋਂ ਬਾਅਦ ਸੇਵਾ ਦਾ ਬਾਈ ਯਾਰ ਹਨਾ। ਜੇ ਆਪਾਂ ਸਾਂਭਾਂਗੇ ਨਹੀਂ ਫਿਰ ਤਾਂ ਦੇਣਾ ਕੀ ਹੈ ਇਹਨੇ ਆਮ 10 ਲੀਟਰ।
ਸਹੀ ਗੱਲ ਆ ਬਾਈ, ਬਾਕੀ ਚੱਲ ਅਗਲੇ ਦੀ ਸੇਵਾ ਹਨਾ।
ਹਾਂ, ਸੇਵਾ ਨਾਲ ਹੀ ਬਾਈ।
ਬਾਕੀ ਬਾਈ ਥਣ ਬਹੁਤ ਚੰਗਾ, ਫੋਟ ਨਹੀਂ ਕੋਈ ਸੰਗ ਨਹੀਂ। ਤੇ ਕੱਦ ਵੀ ਬਹੁਤ ਚੰਗਾ ਗਾ, ਬਰੀਡ ਵੀ ਆਪਾਂ ਗੱਲ ਕਰੀਏ ਫੁੱਲ ਆ ਹਨਾ। ਗਰਮੀਆਂ ਦਾ ਤੋਹਫਾ ਇੱਕ ਤਰ੍ਹਾਂ ਦਾ।
ਹਾਂਜੀ ਹਾਂ ਬਾਈ।
ਤੇ ਨਗ ਸੀਗੇ ਬਾਈ ਬਾਈ ਕੋਲੇ 10, ਆਪਾਂ 10 ਹੀ ਦਿਖਾਤੇ। ਜੇ ਕਿਸੇ ਵੀ ਵੀਰ ਨੂੰ ਕੋਈ ਵੀ ਪਸੰਦ ਆਉਂਦਾ ਤਾਂ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।